ਮੇਰਾ ਨਾਮ ਦਲਬੀਰ ਕੋਲ। ਉਹ ਕਾਨੂੰਮਾਨਾ ਰੋਡ ਤੇ ਰਹਿੰਦੇ ਆ। ਅਹੀਂ ਦੋ ਦਿਨ ਬਾਹਰ ਸੀ। ਕਿੱਥੇ ਗਏ? ਅਸੀਂ ਰਾਜਸਥਾਨ ਗਏ ਸੀ। ਕਿਸਲੇ? ਬੇਟੇ ਦੀ ਤਰੀਕ ਸੀ, ਸਾਡੀ ਵੀ ਤਰੀਕ ਸੀ ਨਾਲ। ਅੱਛਾ। ਸਵੇਰੇ 7:30 ਵਜੇ ਆ ਜਾਂਦੇ ਹੁੰਦੇ ਹੰਦਿਆਂ ਨੂੰ। ਚੋਰੀ ਹੋਈ। ਨੁਕਸਾਨ ਬਹੁਤ ਹੋ ਗਿਆ। ਨੁਕਸਾਨ ਪੱਛੀ ਤੋਂ 30 ਟੋਲੇ ਤੇ ਸੋਨਾ ਆ। ਅੱਛਾ। 25 ਪੱਛੀ ਤੋਂ 30 ਟੋਲੇ ਸੋਨਾ ਆ। ਜੀ। ਕਿਲੋ ਕੁਢੇੜ ਕੁਢ ਚਾਂਦੀ ਆ ਤਿੰਨ ਘੜੀਆਂ ਨੇ ਬਾਹਰ ਦੀਆਂ ਲੇਡੀਜ਼ 1000 ਪੌਂਡ ਦੋ 1000 ਪੌਂਡ ਆ ਦੋ ਜਿਹੜੀਆਂ ਜਾਇੰਟਸ ਘੜੀਆਂ ਨੇ ਬਾਹਰ ਦੀਆਂ ਤੇ ਦੋ ਇੱਧਰ ਦੀਆਂ ਇੱਕ ਮੋਬਾਈਲ ਸਾਡੇ ਰਿਟਾਇਰਮੈਂਟ ਤੇ ਮਿਲੀਆਂ ਸੀ ਮੈਂ ਹੈਲਥ ਡਿਪਾਰਟਮੈਂਟ ਚੋਂ ਮੇਰੇ ਗੇਰੇ ਸਪੈਲ ਵੀ ਠੀਕ ਤੇ ਇੱਕ ਮੋਬਾਈਲ ਇੱਕ ਮੋਮਾਇ ਲਿਆ ਇੱਕ ਚਾਂਦੀ ਦੀ ਬ੍ਰੇਕਆ 100 ਗ੍ਰਾਮ ਦੀ ਸੱਬਲ ਨਾਲੇ ਤੋੜੀਆਂ ਹੋਣਗੀਆਂ ਹੁਣ ਆਪਾਂ ਤੇ ਇੱਥੇ ਨਹੀਂ 7:30 ਵਜੇ ਤਸਵੀਰਾਂ ਆਏ ਆ। ਸਵੇਕ ਗਏ ਆ। ਮੌਕਾ ਦੇਖ ਗਿਆ ਵੇਖੋ ਹੁਣ ਕੀ ਕਰਦੇ ਆ। ਬੋਦਰਾਸ। ਤੁਸੀਂ ਨਾ ਕਿਤੇ ਆਊਟ ਆਫ ਸਟੇਸ਼ਨ ਗਏਦੇ। ਰਾਜਸਥਾਨ ਸਾਈਡ ਉੱਤੇ 25 ਤਰੀਕ ਨੂੰ ਗਏ ਤੇ 27 ਨੂੰ ਜਦੋਂ ਵਾਪਸ ਆਏ ਤੇ ਜਦੋਂ 7:30 ਵਜੇ ਘਰ ਪਹੁੰਚੇ ਤੇ ਉਦੋਂ ਬਾਰ ਦਾ ਜਿੰਦਾਰ ਤੋਂ ਟੁੱਟਾ ਹੀ ਉਹਦਾ ਅੱਗੇ ਗੇਟ ਵੀ ਥੋੜਾ ਜਿਹਾ ਤੋੜਿਆ ਤਾ ਹੀ ਇਹਨਾਂ ਨੇ। ਬਾਰਦਾ ਜਦੋਂ ਅੰਦਰ ਬੜੇ ਤੇ ਅਲਮਾਰੀਆਂ ਵੀ ਕਮਰੇ ਦੀ ਜਿਹੜੀ ਸਟੋਰ ਦੀ ਹੈ ਉਹ ਵੀ ਖੁੱਲੀਆਂ ਪਈ ਸਾਰਾ ਸਮਾਨ ਇੱਧਰ ਤੇ ਫਿੱਲ ਰਿਆ ਸੀ ਜਦੋਂ ਚੱਕ ਕੀਤਾ ਤਾਂ ਉਹਦੇ ਵਿੱਚ ਕਾਫੀ ਸਮਾਨ ਦੀ ਚਾਲਦੀ ਰੱਖ ਕੇ ਤਾਂ ਨੁਕਸਾਨ ਕਰਕੇ ਚਲੀ ਗਈ ਜਿਹਦੇ ਵਿੱਚ ਜਿਹਦੇ ਵਿੱਚ ਸੋਨੇ ਦੇ ਜਿਵਰਾਤ ਦੇ ਕੁਝ ਗਹਿਣੇ ਚੂੜੀਆਂ ਛਾਪਾਂ ਕੋਈ 20 20 22 ਤੋਂਨੇ ਸੋਨਾ ਜਿਹੜਾ ਤੇ ਕੋਈ 2 ਕਿਲੋ ਚਾਂਦੀ ਦੇ ਹੀ ਜਿਵਰਾਤ ਜਿਹੜੇ ਕਿ ਜੱਦੀ ਪੁਸ਼ਤੀ ਚੱਲਦੇ ਆ ਰਹੇ ਹੋ ਜੀ ਤੇ 1000 ਪਾਉਂਡ ਸੀ ਕੋਈ 4 ਤ ਲੱਖ ਰੁਪਏ ਨਗਦ ਸੀ ਜਿਹੜਾ ਲੈ ਇੱਕ ਮੋਬਾਈਲ ਸੀ ਰੈਡਮੀ ਦਾ 5G ਉਹ ਚੱਲ ਗਏ ਉਹਨਾਂ ਨੇ ਬਹੁਤ ਤਾਲਾ ਤੋੜ ਕੇ ਬਸ ਉਹ ਸਬਲ ਸਬਲ ਦੇ ਨਾਲ ਤੇ ਅੰਦਰ ਆ ਗਏ ਤੇ ਅੰਦਰ ਆਣ ਕੇ ਫਿਰ ਉਹਨਾਂ ਨੇ ਜਿਹੜੀਆਂ ਅਲਮਾਰੀਆਂ ਤੋੜ ਤਾੜ ਕੇ ਤੇ ਵਿੱਚੋਂ ਸਮਾਨ ਕੱਢ ਕੇ ਲੈ ਗਏ ਉਹਨਾਂ ਦੀ ਦਰਜ ਕਰਾਈ ਐਫ ਆਈ ਆਰ ਉਹ ਕਹਿੰਦੇ ਜੋ ਵੀ ਸਾਡੇ ਕੋਲ ਬੰਦੀ ਕਾਰਵਾਈ ਅਸੀਂ ਕਰਾਂਗੇ ਕਿਉਂ ਕੈਮਰੇ ਕੰਪਰੀਚਾ ਸਰਚ ਕਰਦੇ ਦੇ ਦੇਖਣ ਲਈ ਇਧਰ ਸਾਨੂੰ ਜੀ ਬੋਧਰਾਜ ਸਿੰਘ ਪੁੱਤਰ ਹਰੀ ਸਿੰਘ ਨੇ ਕਾਨੂੰਨਾਂ ਵਾਲੇ ਉਰਤੇ ਉਹਨਾਂ ਵੱਲੋਂ ਇਤਲਾਹ ਮਿਲੀ ਆ ਪੀ ਉਹ ਆਪਣੇ 25 ਤਰੀਕ ਨੂੰ ਘਰੋਂ ਗਏ ਸੀ ਕਿਸੇ ਕੇਸ ਦੇ ਸਬੰਧ ਚ ਤੇ ਅੱਜ ਜਦੋਂ ਸਵੇਰੇ ਆਏ ਤੇ ਉਹਨਾਂ ਆ ਕੇ ਦੇਖਿਆ ਵੀ ਉਹਨਾਂ ਦਾ ਗੇਟ ਦਾ ਦਰਵਾਜ਼ਾ ਟੁੱਟਾ ਸੀਗਾ ਤੇ ਉਹ ਇਤਲਾਹ ਮਿਲੀ ਆ ਜੀ ਬਾਕੀ ਕਾਰਵਾਈ ਕਰਨਗੇ ਕਾਨੂੰਨੀ ਨੁਕਸਾਨ ਜੀ ਉਹਨਾਂ ਚੈੱਕ ਕਰਦੇ ਪਏ ਨੇ ਜੀ ਉਹ ਸਬੰਧੀ ਉਹ ਬਾਅਦ ਚ ਡਿਟੇਲ ਦੇਣਗੇ ਤੇ ਘਰੇਲੂ ਸਮਾਨ ਉਹਨਾਂ ਦਾ ਜਿੱਦਾਂ ਇਰੇ ਗੈਨੈਕ ਵਗੈਰਾ ਦੱਸ ਰਿਏ ਨੇ ਬਾਕੀ ਉਹ ਕਹਿੰਦੇ ਸੀ ਵੈਰੀਫਾਈ ਕਰਕੇ ਲਿਸਟ ਦੇ ਤੇ ਸੀਸੀਟੀਵੀ ਹੁਣ ਅਸੀਂ ਜਾ ਕੇ ਚੈੱਕ ਕਰਾਂਗੇ ਜੀ